ਸ਼ਹੀਦਾਂ ਦੀ ਬਸਤੀ ਨਾ ਮਿਲਦੀ ਏ ਸਸਤੀ, ਜੇ ਮਿਲਦੀ ਏ ਸਸਤੀ ਤਾਂ ਮਿਟਾ ਕੇ ਹਸਤੀ। ਹਸਤੀ ਕੋ ਮਿਲਤਾ ਹੈ ਰੁਤਬਾ ਨਿਰਾਲਾ, ਰੁਤਬੇ ਕੋ ਮਿਲਤੀ ਹੈ ਗੈਰਤ ਕੀ ਮਾਲਾ। ਮਾਲਾ ਦੇ ਮਣਕੇ ਨਾ ਮਿਲਦੇ ਬਾਜ਼ਾਰੀ, ਖਰੀਦੇ ਉਸ ਨੂੰ ਕੋਈ ਵਿਰਲਾ ਵਪਾਰੀ। ਕਰੇਗਾ ਉਹ ਸੌਦਾ ਸੱਚਾ, ਪਰਖੇਗਾ ਉਸ ਨੂੰ ਜਵਾਰੀ ਦਾ ਬੱਚਾ।
ਕਰਨ ਵਾਸਤੇ ਪੰਥ ਦੀ ਧੌਣ ਉੱਚੀ ਵਾਲੀ ਪੰਥ ਦਾ ਕੰਮ ਮਹਾਨ ਕਰ ਗਿਆ। ਭੇਜ ਪਿਤਾ ਨੂੰ ਚਾਂਦਨੀ ਚੌਕ ਅੰਦਰ ਓ, ਪਿਆਰੇ ਪਿਤਾ ਜੀ ਤਾਈਂ ਕੁਰਬਾਨ ਕਰ ਗਿਆ। ਬਚਿੱਤਰ ਨਾਟਕ ਸੀ ਐਸਾ ਖੇਡ ਗਿਆ, ਸਾਰੀ ਦੁਨੀਆ ਦੇ ਤਾਈਂ ਹੈਰਾਨ ਕਰ ਗਿਆ। ਪੁੱਤਾਂ ਵਾਲਿਓ ਮਾਰ ਕੇ ਨਿਗਾਹ ਵੇਖੋ, ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ। ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ।
ਇੰਟਰਨੈਸ਼ਨਲ ਪੰਥਕ Dhadi Giani Kuljit Singh Dilber ਨਵਾਂ ਸ਼ਹਿਰ ਵਾਲੇ, Dhadi Mahal Singh Mahi ਪਿੰਡ ਮੁੰਡੀਆਂ ਖੁਰਦ, Dhadi Balvir Singh ਪਿੰਡ ਨਿਹਾਲੂਵਾਲ, Sarangi Master ਭਾਈ ਜਤਿੰਦਰਪਾਲ ਸਿੰਘ ਪਿੰਡ ਜੰਡਾਲੀ, ਸਿੱਖ ਇਤਿਹਾਸ ਦੇ ਖੂਨ ਗੜੁੱਚੇ ਪੰਨਿਆਂ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦਾ ਇੱਕ ਮਹਾਨ ਸਾਕਾ ਪੇਸ਼ ਕਰਨ ਲੱਗੇ ਹਨ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੇ ਚਾਰ ਸਾਹਿਬਜ਼ਾਦੇ ਸਨ, ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਜੁਝਾਰ ਸਿੰਘ ਦੀ ਜਵਾਨੀ ਨੇ ਅੰਗੜਾਈ ਲਈ, ਮਾਤਾ ਜੀਤੋ ਜੀ ਨੇ ਸਮਾਂ ਪਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸਾਹਿਬਜ਼ਾਦਿਆਂ ਦੇ ਵਿਆਹ ਦੀ ਗੱਲ ਤੋਰੀ। ਕਹਿਣ ਲੱਗੇ, ਸੁਆਮੀ ਪੁੱਤਰ ਗੱਭਰੂ ਹੋ ਚੁੱਕੇ ਨੇ, ਇਹਨਾਂ ਵਾਸਤੇ ਯੋਗ ਲੜਕਿਆਂ ਦੀ ਤਲਾਸ਼ ਕਰਕੇ ਵਿਆਹ ਦੀ ਤਿਆਰੀ ਕੀਤੀ ਜਾਵੇ। ਜਦੋਂ ਮੇਰੇ ਲਾਲ ਘੋੜੀ ਚੜਨਗੇ, ਮੈਂ ਸੰਸਾਰੀ ਰਸਮਾਂ ਕਰਕੇ ਦਿਲ ਦੀਆਂ ਸੱਧਰਾਂ ਚਾਵਾਂ ਰੀਝਾਂ ਨਾਲ ਖੁਸ਼ੀਆਂ ਮਨਾਵਾਂਗੀ। ਸੁਆਮੀ, ਮੈਂ ਬੱਚਿਆਂ ਦੇ ਵਿਆਹ ਦੇ ਸੋਹਲੇ ਕਦੋਂ ਗਾਵਾਂਗੀ? ਮਾਤਾ ਜੀਤੋ ਜੀ ਦੀ ਗੱਲ ਸੁਣ ਕੇ ਸੋਹਣਿਆਂ ਦੇ ਸੁਲਤਾਨ ਕਹਿਣ ਲੱਗੇ, ਜੀਤੋ ਜੀ, ਜੇ ਤੁਸਾਂ ਨੇ ਗੱਲ ਤੋਰ ਹੀ ਲਈ ਹੈ, ਫਿਰ ਖਿਆਲ ਨਾਲ ਸੁਣੋ। ਤੇਰੇ ਬੱਚਿਆਂ ਦੀਆਂ ਮੰਗਣੀਆਂ ਕਰ ਦਿੱਤੀਆਂ ਹਨ, ਵਿਆਹ ਦੇ ਦਿਨ ਨੇੜੇ ਆ ਰਹੇ ਹਨ। ਮਾਤਾ ਜੀਤੋ ਜੀ ਦਾ ਸਰੀਰ ਕੰਬ ਉੱਠਿਆ। ਕਹਿਣ ਲੱਗੇ, ਮੈਂ ਕੈਸੀ ਅਭਾਗਣ ਮਾਂ ਹਾਂ, ਮੇਰੇ ਬੱਚਿਆਂ ਦੀਆਂ ਮੰਗਣੀਆਂ ਹੋ ਚੁੱਕੀਆਂ ਨੇ ਔਰ ਮੈਨੂੰ ਖਬਰ ਤੱਕ ਨਹੀਂ। ਸੁਆਮੀ, ਸਾਥੋਂ ਪੁੱਛੇ ਬਗੈਰ ਹੀ ਬੱਚੇ ਮੰਗ ਲਿੱਤੇ ਗਏ। ਹਾਂ ਜੀਤੋ ਜੀ, ਤੇਰੇ ਬੱਚਿਆਂ ਦੇ ਵਿਆਹ ਆਮ ਲੋਕਾਂ ਵਾਂਗ ਨਹੀਂ ਹੋਣੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਜੀਤੋ ਜੀ, ਸਾਹਿਬਜ਼ਾਦਾ ਅਜੀਤ ਸਿੰਘ ਚਾਲੀਆਂ ਜਾਂਜੀਆਂ ਦੀ ਬਰਾਤ ਲੈ ਕੇ ਚਮਕੌਰ ਦੇ ਮੈਦਾਨ ਵਿੱਚ ਸੋਹਣੀ ਮੋਹਣੀ ਹੋਣੀ ਨੂੰ ਵਿਆਹੁਣ ਲਈ ਜਾਵੇਗਾ। ਸਾਹਿਬਜ਼ਾਦਾ ਜੁਝਾਰ ਸਿੰਘ ਬਸੰਤੀ ਚੋਲਾ ਪਾ ਕੇ ਸਰਬਾਲੇ ਦੇ ਰੂਪ ਵਿੱਚ ਜੰਜ ਚੜੇਗਾ। ਭਵਿੱਖਤ ਦੀ ਦੂਰਬੀਨ ਵਿੱਚੋਂ ਵੇਖ ਕੇ ਆਉਣ ਵਾਲਾ ਸਮਾਂ ਮਾਤਾ ਜੀਤੋ ਜੀ ਨੂੰ ਮੇਰੇ ਕਲਗੀ ਵਾਲੇ ਪਾਤਸ਼ਾਹ ਐਂ ਬਿਆਨ ਕਰ ਰਹੇ ਨੇ।
ਚਾਰ ਮੇਰੇ ਪੁੱਤ ਮੈਂ ਬਣਾਵਾਂ ਦੋ ਦੋ ਜੋੜੀਆਂ,
ਦਾਜ ਵਿੱਚ ਮੰਗਾ ਤਲਵਾਰਾਂ ਨਾਲੇ ਘੋੜੀਆਂ,
ਚਾਰ ਮੇਰੇ ਪੁੱਤ ਮੈਂ ਬਣਾਵਾਂ ਦੋ ਦੋ ਜੋੜੀਆਂ,
ਦਾਜ ਵਿੱਚ ਮੰਗਾ ਤਲਵਾਰਾਂ ਨਾਲ ਘੋੜੀਆਂ। ਨੀ ਮੈਂ ਇਹੋ ਜਿਹੇ ਕੁੜਮ ਬਣਾਉਣੇ, ਇਹੋ ਜਿਹੇ ਕੁੜਮ ਬਣਾਉਣੇ, ਜੀਤਾਂ ਪੀ ਲਈਂ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨੀ ਵਿਆਹੁਣੇ, ਲੋਕਾਂ ਵਾਂਗੂ ਪੁੱਤ ਨੀ ਵਿਆਹੁਣੇ, ਜੀਤਾਂ ਪੀ ਲਈਂ ਪਾਣੀ ਵਾਰ ਕੇ।
ਉਹ ਚਾਰਾਂ ਬੱਚਿਆਂ ਨੂੰ ਵਹੁਟੀ ਇੱਕੋ ਹੀ ਵਿਆਹੂੰਗਾ, ਤੇਗ ਦੀਆਂ ਬੁੱਲੀਆਂ ਤੇ ਸੁਰਖੀ ਸਜਾਵਾਂਗਾ।
ਚਾਰਾਂ ਪੁੱਤਰਾਂ ਦੀ ਵਹੁਟੀ ਇੱਕ ਹੀ ਵਿਆਹਾਂਗਾ, ਤੇਗ ਦੀਆਂ ਬੁੱਲੀਆਂ ਤੇ ਸੁਰਖੀ ਸਜਾਵਾਂਗਾ।
ਉਹ ਸਾਰੇ ਸੰਸਾਰ ਵਿੱਚ ਧੁੰਮ ਪੈ ਜੂ ਮੇਰੀ, ਸਾਰੇ ਸੰਸਾਰ ਵਿੱਚ ਧੁੰਮ ਪੈ ਜੂ ਮੇਰੀ, ਵਹੁਟੀ ਇੱਕ ਤੇ ਚਾਰ ਨੇ ਪਰਾਉਣੇ, ਇੱਕ ਤੇ ਚਾਰ ਨੇ ਪਰਾਉਣੇ, ਜੀਤਾਂ ਪੀ ਲਈਂ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨੀ ਵਿਆਹੁਣੇ, ਲੋਕਾਂ ਵਾਂਗੂ ਪੁੱਤ ਨੀ ਵਿਆਹੁਣੇ, ਜੀਤਾਂ ਪੀ ਲਈਂ ਪਾਣੀ ਵਾਰ ਕੇ। ਉਹ ਪੰਜ ਪੰਜ ਜਾਣਗੇ ਬਰਾਤ ਮੇਰੇ ਪੁੱਤਾਂ ਦੀ,
ਉਹ ਬੀਤੂ ਤਲਵਾਰਾਂ ਥੱਲੇ ਰਾਤ ਮੇਰੇ ਪੁੱਤਾਂ ਦੀ,
ਓ ਪੰਜ ਪੰਜ ਜਾਣਗੇ ਬਰਾਤ ਮੇਰੇ ਪੁੱਤਾਂ ਦੀ,
ਉਹ ਬੀਤੂ ਤਲਵਾਰਾਂ ਥੱਲੇ ਰਾਤ ਮੇਰੇ ਪੁੱਤਾਂ ਦੀ।
ਲੋਕਾਂ ਦੇ ਜਵਾਨ ਕੱਚੀ ਲੱਸੀ ਨਾਲ ਖੇਡਦੇ ਨੇ, ਲੋਕਾਂ ਦੇ ਜਵਾਨ ਕੱਚੀ ਲੱਸੀ ਨਾਲ ਨੀ ਮੈਂ ਲਹੂ ਵਿੱਚ ਕੰਗਣ ਖਡਾਉਣੇ, ਲਹੂ ਵਿੱਚ ਕੰਗਣ ਖਡਾਉਣੇ, ਜੀਤਾਂ ਪੀ ਲਈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨੀ ਵਿਆਹੁਣੇ, ਲੋਕਾਂ ਵਾਂਗੂ ਪੁੱਤ ਨੀ ਵਿਆਹੁਣੇ, ਜੀਤਾਂ ਪੀ ਲਈ ਪਾਣੀ ਵਾਰ ਕੇ। ਜਿਵੇਂ ਵੱਧਦੇ ਤਰੇਲ ਵਿੱਚ ਚੰਦਨ ਦੇ ਰੁੱਖ ਹੋ ਗਏ, ਤੇਗਾਂ ਦੀਆਂ ਛਾਵਾਂ 'ਚ ਜਵਾਨ ਮੇਰੇ ਪੁੱਤ।
ਹੋ ਜਿਵੇਂ ਵੱਧਦੇ ਤਰੇਲ ਵਿੱਚ ਚੰਦਨ ਦੇ ਰੁੱਖ ਹੋ ਗਏ, ਤੇਗਾਂ ਦੀਆਂ ਛਾਵਾਂ 'ਚ ਜਵਾਨ ਮੇਰੇ ਪੁੱਤ। ਦੋ ਚਮਕੌਰ ਵਿੱਚ ਹੋਣਗੇ ਸ਼ਹੀਦ, ਦੋ ਚਮਕੌਰ ਵਿੱਚ ਹੋਣਗੇ ਸ਼ਹੀਦ, ਦੋ ਸਰਹੰਦ ਨੀ ਅੱਗ ਚੜਾਉਣੇ, ਸਰਹੰਦ ਨੀ ਅੱਗ ਚੜਾਉਣੇ,
ਜੀਤਾਂ ਪੀ ਲਈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨੀ ਵਿਆਹੁਣੇ, ਲੋਕਾਂ ਵਾਂਗੂ ਪੁੱਤ ਨੀ ਵਿਆਹੁਣੇ, ਜੀਤਾਂ ਪੀ ਲਈ ਪਾਣੀ ਵਾਰ ਕੇ, ਜੀਤਾਂ ਪੀ ਲਈ ਪਾਣੀ ਵਾਰ ਕੇ।